ਕਮਿਸ਼ਨਰ ਪੁਲਿਸ ਨੇ 1,14,000 ਰੁਪਏ ਦੀ ਚੋਰੀ ਦਾ ਮਾਮਲਾ ਸੁਲਝਾ ਲਿਆ। ਚੋਰੀ ਦੀ ਨਕਦੀ ਸਮੇਤ ਇੱਕ ਨੂੰ ਗ੍ਰਿਫਤਾਰ ਕੀਤਾ। ਜਲੰਧਰ, 16 ਅਗਸਤ। ਸ਼ਹਿਰ ਵਿੱਚ ਅਪਰਾਧੀਆਂ ਨੂੰ ਨੱਥ ਪਾਉਣ ਲਈ ਪੁਲਿਸ ਕਮਿਸ਼ਨਰ ਸ਼ਿਸ਼ਪਾਲ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰ ਪੁਲਿਸ ਨੇ 1,14,000 ਰੁਪਏ ਦੀ ਚੋਰੀ ਦੇ ਮਾਮਲੇ ਨੂੰ ਕਾਬੂ ਕਰਕੇ ਇੱਕ ਚੋਰ ਦਾ ਮਾਮਲਾ ਸੁਲਝਾ ਲਿਆ ਹੈ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸਤੀਸ਼ ਮਲਹੋਤਰਾ ਵਾਸੀ ਸੰਤੋਖਪੁਰਾ ਨੇ ਸ਼ਿਕਾਇਤ ਕੀਤੀ ਸੀ ਕਿ ਉਸ ਨੇ ਰੋਜ਼ਾਨਾ ਦੀ ਤਰ੍ਹਾਂ ਦਿਲਕੁਸ਼ਾ ਮਾਰਕੀਟ ਵਿੱਚ ਮਲਹੋਤਰਾ ਐਂਟਰਪ੍ਰਾਈਜ਼ ਦੀ ਨਾਮ ਦੀ ਦੁਕਾਨ ਬੰਦ ਕਰ
11/8/24 ਨੂੰ ਐਤਵਾਰ ਵਾਲੇ ਦਿਨ ਦਿਲਕੁਸ਼ਾ ਮਾਰਕੀਟ, ਜਿਹੜੀ ਕਿ ਆਪਣੇ ਮੈਡੀਕਲ ਦਵਾਈਆਂ ਨਾਲ ਸੰਬੰਧਿਤ ਮਾਰਕੀਟ ਹੈਗੀ ਆ, ਉੱਥੇ ਇੱਕ ਮਲਹੋਤਰਾ ਇੰਟਰਪ੍ਰਾਈਜ਼ ਨਾਮ ਦਾ ਦੁਕਾਨ ਸੀਗੀ। ਉਹਦੇ ਵਿੱਚੋਂ ਇਹ ਦਿਨ ਦੇ ਟਾਈਮ ਦੇ ਉੱਤੇ ਹੀ ਚੋਰੀ ਹੋਈ ਸੀਗੀ। ਤੋ ਜੋ ਇਸ ਚੋਰੀ ਦੇ ਵਿੱਚ ਕਰੀਬ 1,14,000 ਰੁਪਏ ਦੇ ਸਮਥਿੰਗ ਜਿਹੜੇ ਹੈਗੇ ਆ ਕੈਸ਼ ਦੀ ਚੋਰੀ ਹੋਈ ਸੀਗੀ। ਤਾਂ ਇਹਦੀ ਇਤਲਾਹ ਮੁੱਖ ਅਫਸਰ ਥਾਣਾ ਜਦੋਂ ਡਿਵੀਜ਼ਨ ਨੰਬਰ 4 ਨੂੰ ਮਿਲੀ ਸੀ, ਤਾਂ ਇਸ ਸੰਬੰਧ ਦੇ ਵਿੱਚ ਇਹ FIR number 83 ਮਿਤੀ 12/8/24 ਨੂੰ ਅੰਡਰ ਸੈਕਸ਼ਨ 331 ਜਿਮਨ 3, 305 BNS ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 4 ਦੇ ਵਿੱਚ ਇਹ ਦਰਜ ਰਜਿਸਟਰ ਕੀਤੀ ਸੀ। ਤੋ ਇਸ ਵਾਰਦਾਤ ਨੂੰ ਟ੍ਰੇਸ ਕਰਨ ਵਾਸਤੇ ਮਾਨਯੋਗ CP sir ਦੀ ਬਰੀਫਿੰਗ ਦੇ ਅਕੋਰਡਿੰਗਲੀ ਮੁੱਖ ਅਫਸਰ ਥਾਣਾ ਡਿਵੀਜ਼ਨ 4 ਵੱਲੋਂ ਜਿਹੜਾ ਹੈਗਾ CCTV footage ਨੂੰ ਖੰਗਾਲਿਆ ਗਿਆ। ਤੋ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਮੁੱਖ ਅਫਸਰ ਥਾਣਾ ਡਿਵੀਜ਼ਨ 4 ਵੱਲੋਂ ਇਹ ਜਿਹੜਾ ਮੁਕੱਦਮਾ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਟ੍ਰੇਸ ਕੀਤਾ। ਤੋ ਜਿਹੜਾ ਇਹ ਦੋਸ਼ੀ ਸੀਗਾ ਹਰਵਿੰਦਰਪਾਲ ਸਿੰਘ ਏਲੀਅਸ ਪਾਲਾ, ਜਿਹੜਾ ਕਿ ਜੌਲਾ ਪਿੰਡ ਦੇ ਰਹਿਣ ਵਾਲਾ ਹੈਗਾ ਵਾ। ਔਰ ਇਹ ਜਿਹੜਾ ਪਾਲਾ ਹੈਗਾ, ਇਹ ਬਿਲਕੁਲ ਜਿੱਥੇ ਇਹਨੇ ਚੋਰੀ ਕੀਤੀ ਹੈ, ਉਸ ਦੁਕਾਨ ਦੇ ਬਿਲਕੁਲ ਲਾਗੇ ਇੱਕ ਟੇਲਰ ਮਾਸਟਰ ਦੀ ਸ਼ਾਪ ਹੈਗੀ, ਜਿੱਥੇ ਇਹ ਮਤਲਬ ਨੌਕਰੀ ਕਰਦਾ। ਤੋ ਇਹਨੇ ਮੌਕਾ ਦੇਖ ਕੇ ਇਹ ਜਿਹੜਾ ਹੈਗਾ ਐਤਵਾਰ ਦੀ ਜਿਹੜਾ ਦਿਨ ਸੀ, ਉਸ ਦਿਨ ਇਹਨੇ ਚੋਰੀ ਕੀਤੀ। ਤੋ ਇਹਨੂੰ ਮੁੱਖ ਅਫਸਰ ਥਾਣਾ ਵੱਲੋਂ ਜਿਹੜਾ ਹੈਗਾ ਕੱਲ ਮਿਤੀ 12/8/24 ਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਤੋ ਜਿਹੜਾ ਇਹਨੇ ਚੋਰੀ ਕੀਤੇ ਸੀਗੇ ਪੈਸੇ, 1,14,800 ਰੁਪਏ, ਜਿਹੜਾ ਪੂਰੇ ਦੇ ਪੂਰੇ ਪੈਸੇ ਜਿਹੜੇ ਹੈਗੇ ਨੇ ਇਹ ਬਰਾਮਦ ਹੋ ਗਏ ਨੇ।
ਸਰ, ਇਸ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਫਿਲਹਾਲ ਇਹਦੇ ਤੇ ਕੋਈ ਅਸੀਂ ਜਿਹੜਾ ਰਿਕਾਰਡ ਚੈੱਕ ਕੀਤਾ ਹੈਗਾ, ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਇਹ ਪਹਿਲਾ ਮੁਕੱਦਮਾ ਹੀ ਇਹ ਤੇ ਦਰਜ ਹੋਇਆ।
ਸਰ, ਇਹਦੀ ਕਿਸੇ ਹੋਰ ਨਾਲ ਹੀ ਮਿਲੀ ਭੁਗਤ ਸੀਗੀ ਜੀ?
ਨਹੀਂ, ਫਿਲਹਾਲ ਇਹ ਇਕੱਲਾ ਹੀ ਹੈ ਜੀ। ਇਹਨੇ ਮੌਕਾ ਦੇਖਿਆ ਹੈਗਾ ਕਿ ਐਤਵਾਰ ਦੇ ਦਿਨ ਖਾਸ ਕਰਕੇ ਜਿਹੜੀ ਮਾਰਕੀਟ ਬੰਦ ਹੁੰਦੀ ਆ, ਤੋ ਇਹ ਮੌਕਾ ਪਾ ਕੇ ਆਇਆ ਤੇ ਤਾਲਾ ਤੋੜਿਆ ਤੇ ਅੰਦਰ ਵੜ ਕੇ ਦੁਕਾਨ ਦੇ ਗੱਲੇ ਦੇ ਵਿੱਚੋਂ ਜਿਹੜਾ ਇਹ ਪੈਸੇ ਚੋਰੀ ਕਰਕੇ ਲੈ ਗਿਆ ਸੀ।